ਨਹੀਂ ਨਹੀਂ, ਕੋਈ ਗੱਲ ਨਹੀਂ, ਸਾਡਾ ਤਾਂ ਇਹ ਫਰਜ਼ ਬਣਦਾ ਸਾਨੂੰ ਨਹੀਂ।
ਦੇਖੋ, ਡੇਰੇ ਸੱਚੇ ਸੌਦੇ ਦੀ ਇਹੀ ਖਾਸੀਅਤ ਹੈ ਵੀ ਜਦੋਂ ਵੀ ਕੋਈ ਰੱਬ ਨਾ ਕਰੇ ਸੰਕਟ ਹੋ ਜੇ ਤਾਂ ਤੁਸੀਂ ਲੋਕ ਮਦਦ ਦੇ ਲਈ ਨਾਲ ਦੀ ਨਾਲ ਖੜਦੇ ਹੋ।
ਪੰਜਾਬ ਦੇ ਜਲ ਸਰੋਤ ਮੰਤਰੀ BirenderGoel ਨੇ ਮੂਨਕ ਨੇੜਲੇ ਪਿੰਡ ਮਕਰੌੜ ਸਾਹਿਬ ਵਿਖੇ ਰਾਹਤ ਕਾਰਜਾਂ ਦੇ ਵਿੱਚ ਲੱਗੇ Shah Satnam Ji Green S Welfare Committee ਦੇ ਸੇਵਾਦਾਰਾਂ ਨੂੰ ਮਿਲ ਕੇ ਜਿੱਥੇ ਉਹਨਾਂ ਵੱਲੋਂ ਕੀਤੇ ਜਾ ਰਹੇ ਰਾਹਤ ਕਾਰਜਾਂ ਬਾਰੇ ਜਾਣਕਾਰੀ ਲਈ, ਉੱਥੇ ਉਹਨਾਂ ਡੇਰਾ ਸੱਚਾ ਸੌਦਾ ਦਾ ਧੰਨਵਾਦ ਕਰਦਿਆਂ ਆਖਿਆ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਕਿਸੇ ਵੀ ਕੁਦਰਤੀ ਆਫਤ ਸਮੇਂ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਸਭ ਤੋਂ ਅੱਗੇ ਹੋ ਕੇ ਮਨੁੱਖਤਾ ਦੀ ਸੇਵਾ ਕਰਦੇ ਹਨ ਅਤੇ ਇਸ ਦੇ ਲਈ ਮੈਂ ਸਾਰੇ Shah Satnam Ji Green S Welfare Committee ਦੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਹੁਣ ਵੀ ਇਸ ਮੁਸ਼ਕਲ ਘੜੀ ਦੇ ਵਿੱਚ ਇਕਜੁੱਟ ਹੋ ਕੇ ਲੱਗੇ ਹੋਏ ਹਨ। ਦੱਸ ਦਈਏ ਕਿ ਮੂਨਕ ਨੇੜਲੇ ਪਿੰਡ ਮਕਰੌੜ ਸਾਹਿਬ ਵਿਖੇ ਘੱਗਰ ਦੇ ਪਾਣੀ ਦੀ ਮਾਰ ਨਾ ਹੋ ਸਕੇ, ਉਸ ਨੂੰ ਲੈ ਕੇ ਸੇਵਾਦਾਰਾਂ ਵੱਲੋਂ ਅਤੇ ਹੋਰ ਸਮਾਜਿਕ ਸੰਸਥਾਵਾਂ ਅਤੇ ਪਿੰਡ ਵਾਸੀਆਂ ਵੱਲੋਂ ਲਗਾਤਾਰ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਸੇਵਾ ਕਾਰਜ ਕੀਤੇ ਜਾ ਰਹੇ ਨੇ। ਉਸ ਮੌਕੇ ਤੇ ਡੇਰਾ ਸੱਚਾ ਸੌਦਾ ਦੀ Shah Satnam Ji Green S Welfare Committee ਵੱਲੋਂ ਉਹਨਾਂ ਸੇਵਾਦਾਰਾਂ ਦੇ ਲਈ ਚਾਹ ਅਤੇ ਲੰਗਰ ਪਾਣੀ ਦਾ ਪੁਖਤਾ ਪ੍ਰਬੰਧ ਲਗਾਤਾਰ ਕੀਤਾ ਜਾ ਰਿਹਾ ਹੈ ਦਿਨ ਰਾਤ ਇੱਕ ਕਰਕੇ, ਤਾਂ ਕਿ ਜੋ ਲੋਕ ਬੰਨ੍ਹ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਉਸ ਦੇ ਲਈ Shah Satnam Ji Green S Welfare Committee ਦੇ ਸੇਵਾਦਾਰਾਂ ਨੇ ਮੋਰਚਾ ਸੰਭਾਲਿਆ ਹੋਇਆ ਹੈ। ਉੱਥੇ ਹੀ ਮੰਤਰੀ BirenderGoel ਜਦ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਦੀ ਦਿਲੋਂ ਸ਼ਲਾਘਾ ਕੀਤੀ।
ਲੰਗਰ ਲੈ ਕੇ ਆਏ ਹੋ?
ਹਾਂਜੀ, ਲੰਗਰ ਦੀ ਚਾਹ ਵੀ ਹੈ ਜੀ।
ਲੰਗਰ ਚਾਹ ਇੱਧਰ ਜਾ ਰਹੇ
ਅੱਧੇ ਛਕਾਣ ਜਾਣੇ ਤੇ ਲੰਗਰ ਅਸੀਂ ਇੱਧਰ ਚੱਲੇ ਸੀ ਛਕਾਣ ਵਾਸਤੇ।
ਚਲੋ, ਬਹੁਤ ਵਧੀਆ। ਤੇ ਫੂਲ ਵੀ ਜਾ ਕੇ ਆਏ ਹੋ?
ਹਾਂਜੀ, ਉਧਰ।
ਹੋਰ ਵੀ ਜਾਏ
ਹਾਂਜੀ,
ਰਾਤ ਨੂੰ 12 ਵਜੇ, 1 ਵਜੇ ਤੱਕ ਜਦੋਂ ਵੀ ਚਾਹ ਦੀ, ਲੰਗਰ ਦੀ ਕੋਈ ਡਾਕਟਰੀ ਲੈਣ ਦੀ ਜੀ ਸਾਰੀ
ਕਿਸੇ ਟਾਈਮ ਵੀ ਕੋਈ ਲੋੜ ਹੋਵੇ, ਜਦੋਂ ਮਰਜ਼ੀ, ਕੋਈ ਦਿੱਕਤ ਨਹੀਂ, 24 ਘੰਟੇ ਸੇਵਾ ਮਤਲਬ।
24 ਘੰਟੇ ਚੱਲਦੇ, ਉੱਥੇ ਜਾਲ ਬਣਨ ਲੱਗ ਰਹੇ ਨੇ ਡੇਰੇ 'ਚ ਆਪਣੇ।
ਹਾਂਜੀ ਹਾਂਜੀ ਹਾਂਜੀ
ਕਿਹੜੇ ਤਾਰ ਦੇ?
ਹਾਂ ਜੀ, ਹਾਂਜੀ, ਤਾਰਾਂ ਪਹੁੰਚ ਗਈਆਂ ਸੀ, ਇੱਥੇ ਸਾਨੂੰ ਭੇਜਤੀਆਂ, ਉਹ ਜਾਲ ਬਣਾ ਰਹੇ ਆਪਣੇ।
ਹਾਂਜੀ, ਤਾਰਾਂ ਜਾਲ ਪਰਸੋਂ ਦੇ ਲੱਗ ਰਹੇ ਜੀ ਜਾਲ ਆਪਣਾ।
ਅੱਛਾ, ਤੇ ਜਿਹੜੇ ਬਣ ਗਏ ਉਹ ਤਾਂ ਲੈਂਦੇ ਹੀ ਆ ਉਹ ਨਾਲ ਦੀ ਨਾਲ, ਕਿਉਂ ਲੋੜ ਹੋਣੀ ਹੈ,
ਠੀਕ ਹੈ ਜੀ, ਸਭ ਨੂੰ ਮਰਜ਼ੀ ਲੋੜ ਹੈ ਚੱਕ ਲਿਓ ਜੀ।
ਹਾਂ, ਜਦੋਂ ਮਰਜ਼ੀ ਜਦੋਂ ਪਹੁੰਚਾ ਦਾਂਗੇ, ਜਦੋਂ ਮਰਜ਼ੀ ਲੋੜ ਹੈ।
ਨਾ ਹੋਣੀ ਹੈ। ਆਹ ਦੇਖੋ, ਜਿਵੇਂ ਇੱਥੇ ਨਾ ਫੂਲ ਦਾ ਹੈ,
ਠੀਕ ਹੈ, ਠੀਕ ਹੈ ਜੀ,
ਹਾਂਜੀ,
ਉਹ ਬਣੇ ਬਣਾਏ ਨਾ ਕਿ ਹੋਣੀ ਲੋੜ ਹੈ, ਬਸ
ਕੋਈ ਨਹੀਂ,
ਭੇਜ ਦਾਂਗੇ।
ਹੁਣ ਤੁਰੰਤ ਲੋੜ ਹੈ, ਜਿਹੜੀ ਚੀਜ਼
ਭੇਜ ਦਾਂਗੇ।
ਹੁਣੀ ਮੰਗਵਾ।
ਠੀਕ ਹੈ, ਠੀਕ ਹੈ ਜੀ।
ਦੀ ਵੀ ਲੋੜ ਹੈ ਤੁਰੰਤ ਹੈ। ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਡਾ ਤਾਂ ਇਹ ਫਰਜ਼ ਬਣਦਾ ਸਾਨੂੰ ਨਹੀਂ।
ਦੇਖੋ, ਡੇਰੇ ਸੱਚੇ ਸੌਦੇ ਦੀ ਇਹੀ ਖਾਸੀਅਤ ਹੈ ਵੀ ਜਦੋਂ ਵੀ ਕੋਈ ਰੱਬ ਨਾ ਕਰੇ ਸੰਕਟ ਹੋ ਜੇ ਤਾਂ ਤੁਸੀਂ ਲੋਕ ਮਦਦ ਦੇ ਲਈ ਨਾਲ ਦੀ ਨਾਲ ਖੜਦੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ ਆ ਤੇ ਸਾਰੇ ਰਲ ਮਿਲ ਕੇ ਦੇਖੋ ਸੇਵਾ ਨਾਲ ਹੀ ਕੋਈ ਭਗਵਾਨ, ਬਾਕੀ ਭਗਵਾਨ ਦੇ ਅੱਗੇ ਇਹੀ ਅਰਦਾਸ ਹੈ ਵੀ ਠੀਕ ਠਾਕ ਰਹਿ ਜੇ, ਨਹੀਂ ਤਾਂ ਬਹੁਤ ਲੋਕਾਂ ਨੂੰ ਬਹੁਤ ਜ਼ਿਆਦਾ ਮਰੇ ਹੋਏ ਲੋਕ ਆ।
ਨਹੀਂ ਨਹੀਂ, ਇਹ ਤਾਂ ਹੈ ਹੀ, ਫਰਜ਼ ਬਣਦਾ ਜੀ ਸਾਡਾ, ਮਤਲਬ ਉਹ ਤਾਂ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ। ਨਹੀਂ, ਹਾਂਜੀ ਹਾਂਜੀ, ਬਸ ਇਹੀ ਅਰਦਾਸ ਹੈ ਉਹਦੇ ਅੱਗੇ। ਨਹੀਂ, ਪੂਰਾ ਖਿਆਲ ਹੈ ਜੀ ਮਹਾਰਾਜ ਜੀ। ਪਰਸੋਂ ਉਦੋਂ ਸਟੇਜ ਤੇ ਨਾਅਰਾ ਲਵਾਇਆ ਸਾਰੀ ਸਾਧ ਸੰਗਤ ਨੂੰ ਵੀ ਮਾਲਕ ਕਰੇ ਮਤਲਬ ਇਹ ਮਤਲਬ ਸਭ ਨੂੰ।
ਹਾਂ,
ਬਾਕੀ ਜਦੋਂ ਵੀ ਕੋਈ ਕਿਸੇ ਹਰ ਤਰ੍ਹਾਂ ਹਾਜ਼ਰ ਆ ਜੀ, ਕਿਸੇ ਟਾਈਮ ਵੀ ਕੋਈ।
ਅਸੀਂ ਸਾਰੇ ਇੱਕ ਜਗ੍ਹਾ 'ਚ ਹੈ ਜੀ, ਜਿੱਥੇ ਮਰਜ਼ੀ ਆ ਜਾਓ।
ਬਸ ਆਪ ਹੀ ਦੇਖਿਓ ਹੁਣ ਤਾਂ, ਕਿਉਂਕਿ ਹੁਣ ਸਮਾਂ
ਹਾਂ, ਨਹੀਂ ਕੋਈ ਦਿੱਕਤ ਨਹੀਂ ਹੈਗੀ ਜੀ।
ਉਹ
ਐਸਾ ਹੋ ਰਿਹਾ ਹੈ,
ਨਹੀਂ ਨਹੀਂ, ਕੋਈ
ਤਾਂ ਡੇਰੇ 'ਚ ਵੀ ਲੱਗ ਰਹੀ ਸੰਗਤ ਬਹੁਤ।
ਕੋਈ ਦੇਖਣ ਦਾ ਵੀ ਟਾਈਮ ਹੈ ਨਹੀਂ ਹੈਗਾ।
ਹਾਂਜੀ ਹਾਂ, ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ।
ਹੁਣ ਮੈਂ ਖਨੌਰੀ ਜਾ ਰਿਹਾ, ਫਿਰ ਖਨੌਰੀ ਤੋਂ ਫਿਰ ਸਾਰੇ ਪਿੰਡਾਂ ਜਾਣਾ।
ਨਹੀਂ, ਸਹੀ ਗੱਲ ਹੈ ਜੀ। ਨਾ ਨਾ, ਨਹੀਂ, ਸਹੀ।
ਕੱਲ੍ਹ ਇੱਧਰ ਸਾਰੇ ਜਿਹੜੇ ਪੰਜੇ ਪੁਆਇੰਟ ਨੇ ਆਪਣੇ, ਮਕੋੜ ਹੈ, ਕੜੈਲ ਹੈ, ਬੂਲਦ ਹੈ, Moonak ਹੈ, ਇਹ ਸਾਰੇ ਦੇਖ ਰਹੇ ਹਾਂ।
ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ। ਨਹੀਂ ਨਹੀਂ, ਕੰਮ ਬਹੁਤ ਵੱਡਾ ਜੀ ਤੁਹਾਡਾ ਤਾਂ, ਸਾਰਾ ਪੰਜਾਬ ਅੱਗੇ ਜੀ ਤੁਹਾਡਾ ਤਾਂ।
ਤੇ ਪਰ ਹੁਣ ਮੈਂ ਤਾਂ 2 ਦਿਨ ਛੱਡ ਇੱਥੇ ਹੀ ਬੈਠਾ।
ਨਾ, ਠੀਕ ਹੈ ਜੀ।
ਪਹਿਲਾਂ ਸਾਰੇ ਪੰਜਾਬ 'ਚ ਜਾ ਕੇ ਆਏ ਹਾਂ, ਪਰ ਹੁਣ ਇੱਥੇ ਬੈਠੇ ਹਾਂ। ਸੋ ਇਹ ਰੱਬ ਕਰੇ ਬੱਚਤ ਰਹਿ ਜੇ ਕੋਈ, ਲੱਗਦਾ ਵੀ ਸਭ।
ਹਾਂਜੀ ਹਾਂ, ਨਾ ਕਰੂਗਾ ਦਾਤਾ ਜੀ ਪਰਮਾਤਮਾ।
ਚਲੋ ਧੰਨਵਾਦ ਤੁਹਾਡਾ।
ਚੰਗਾ ਜੀ।
ਠੀਕ ਹੈ। ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਂ ਦੇਖ ਰਿਹਾ, ਕਿਉਂਕਿ ਮੈਂ ਰੈਗੂਲਰ ਇੱਥੇ ਆਉਣਾ, ਤਾਂ ਇਹਨਾਂ ਦੇ ਜਿਹੜੇ ਸੇਵਾਦਾਰ ਨੇ, ਵਰਕਰ ਨੇ, ਤਾਂ ਸਾਰਾ ਰਾਸ਼ਨ ਪਾਣੀ ਲੈ ਕੇ, ਭਾਵੇਂ ਰੋਟੀ ਹੈ, ਦਾਲ ਹੈ, ਚਾਹਾਂ ਦਾ ਹੈ, ਇੱਥੋਂ ਤੱਕ ਕਿ ਜੇ ਮਿੱਟੀ ਦੇ ਬੋਰੇ ਭਰਨ ਦੀ ਗੱਲ ਤੀ ਤਾਂ ਇਹ ਡੇਰੇ ਦੇ ਵਿੱਚੋਂ ਮਿੱਟੀ ਦੇ ਬੋਰੇ ਭਰ ਕੇ ਵੀ ਲੈ ਕੇ ਆਏ ਨੇ। ਉਸ ਤੋਂ ਬਾਅਦ ਜ਼ਰੂਰਤ ਪਈ ਜਾਲਾਂ ਦੀ, ਤਾਂ ਕੱਲ੍ਹ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜਾਲ ਵੀ ਅਸੀਂ ਬਣਾ ਰਹੇ ਹਾਂ। ਸੋ ਹਰ ਤਰੀਕੇ ਦੇ ਨਾਲ ਇਹ ਸਾਡੇ ਨਾਲ ਖੜੇ ਨੇ, ਸਾਡੇ ਹਲਕੇ ਦੇ ਸਾਰੇ ਲੋਕਾਂ ਦੇ ਨਾਲ ਖੜੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ Dera Sacha Sauda ਜਿੱਥੇ ਵੀ ਕਿਤੇ ਕੋਈ ਆਪਦਾ ਆਉਂਦੀ ਹੈ, ਕੋਈ ਵਿਪਦਾ ਆਉਂਦੀ ਹੈ, ਤਾਂ ਉੱਥੇ ਸੇਵਾ ਦੇ ਲਈ ਬਿਨਾਂ ਕਿਸੇ ਸੱਦੇ ਤੋਂ, ਬਿਨਾਂ ਕਿਸੇ ਬੁਲਾਵੇ ਤੋਂ ਉੱਥੇ ਜਾਂਦੇ ਨੇ। ਮਾਨਵਤਾ ਦੀ ਸੇਵਾ ਹੀ ਮੈਂ ਕਹਿ ਸਕਦਾ ਭਗਵਾਨ ਦੀ ਸੇਵਾ। ਸੋ ਇਹ ਮਾਨਵਤਾ ਦੀ ਸੇਵਾ 'ਚ ਲੱਗੇ ਨੇ, ਇਹਨਾਂ ਦਾ ਧੰਨਵਾਦ ਹੈ।